ਕਾਉਸੰਦ ਬਹੁਤ ਵੱਡਾ ਸਬਗੌਰਖੇ ਲੰਬਾ ਚੌੜਾ ਤੇ ਆ ਸਮੇਂ ਮੁਖ्तसर ਉਚਾਰਨ ਕਰ ਰਹੇ ਹੈ। ਭਾਈ ਮਨੀ ਸਿੰਘ ਨੇ ਕਿਹਾ ਲਿਖਾ ਕਿ ਦਿਨਮਲੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ। ਭਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮੈਂ ਸਾਬ ਦੀ ਵੀਰ ਜੋ ਪ੍ਰਕਾਸ਼ਮਾਨ ਹੈ। ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ। ਜਿੱਥੇ ਜਿੱਥੇ ਪੰਨੇ ਖਾਲੀ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਥੇ ਮੇਰੇ ਪਾਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਥੋਂ ਹੀ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰਨਾਮਿਕ ਨਾਲ ਮੇਲ ਨਹੀਂ ਖਾਂਦੇ ਸਤਿਗੁਰ ਕਹਿੰਦੇ ਕਿਉਂ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਾਦ ਸਾਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਅਵਤਾਰ ਹੈ ਰਾਮਾ ਅਵਤਾਰ ਹੈ ਚੰਡੀ ਚਿਤ੍ਰ ਹੈ ਭਗਵਤੀ ਦੀ ਵਾਰ ਹੈ ਬਥੇਰਾ ਕੁਛ ਹੈ ਕਿਆ ਤੁਹਾਡੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ ਕਿਆ ਤੁਹਾਡੇ ਸਿਧਾਂ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਗੁਰੂ ਕਹਿੰਦੇ ਕਿ ਮਨੀ ਸਿੰਘ ਗੱਲ ਇਹ ਨਹੀਂ ਹੈ ਗੱਲ ਇਹ ਨਹੀਂ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇੰਦਰ ਨਰਨ ਬ੍ਰਹਮ ਦੇ ਵਿਚਾਰ ਹੈ ਖਸਮ ਦੀ ਬਾਣੀ ਹੈ ਪਰਮਾਤਮਾ ਦੇ ਬੋਲ ਹੈ ਪਰਮਾਤਮਾ ਦੇ ਮੋਲ ਬੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਉਹਨਾਂ ਬੋਲਾਂ ਨੂੰ ਜੋ ਸੁਣ ਕੇ ਅਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ਅਲਹਾਮ ਹੁੰਦਾ ਹੈ ਤੁਹਾਡੇ ਕੋਲ ਖਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਤੈ ਸੁਣਾ ਕਰੀਂ ਗਿਆਨ ਦੇ ਲੋਗ ਕੁਰਨਾਨ ਨੇ ਕਹਿੰਦੇ ਨਾ ਹਉ ਆਪੋ ਬੋਲ ਨਾ ਜਾਣਦਾ ਮੈਂ ਤੇ ਬੋਲ ਨਾ ਜਾਣਦਾ ਹੀ ਨਹੀਂ ਇਸਾਂ ਦੇ ਬੋਲ ਮੇਰੇ ਨਹੀਂ ਨੇ ਉਹ ਤੇ ਚੁੱਪ ਕਰ ਗਿਆ ਹੁਣ ਆਪੋ ਬੋਲ ਨਾ ਜਾਣਦਾ ਹਉ ਕਿਹਾ ਸਭ ਹੁਕਮਾਉ ਜੀ ਇਤਿਹਾਸ ਕਹਿੰਦਾ ਹੈ ਜਿਸ ਦਿਨ ਪਹਿਲੀ ਆਇਤ ਵਾਲ ਨੂੰ ਸਾਬ ਦੇ ਕੰਠ ਤੋਂ ਨਿਕਲੀ ਸੀ ਉਹ ਦਿਨ ਕੰਬਣੀ ਛੜੀ ਹੋਈ ਸੀ ਲੰਬਾ ਚੌੜਾ ਇਤਿਹਾਸ ਕਿਸੇ ਵਕਤ ਪੇਰ ਖਦੀਜਾ ਉਹਨਾਂ ਦੀ ਪਤਨੀ ਕਹਿੰ ਲਗੇ ਬੋਲ ਤੁਹਾਡੇ ਨਹੀਂ ਨਾ ਇਹਦਾ ਤੁਹਾਨੂੰ ਪਤਾ ਹੋਵੇ ਮੁਹੰਮਦ ਸਾਦ ਪੜੇ ਲਿਖੇ ਨਹੀਂ ਸਨ ਖਦੀਜਾ ਉਹਨਾਂ ਦੀ ਪਤਨੀ ਇਹ ਬੋਲ नहीं ने इस तरह के बोल साहब कह लगे ख़दीजा तू ठीक समझी है कि बोल मेरे नहीं मैं तो चुप कर गया बिल्कुल चुप कर गया पता नहीं कि खुदा बोलता है जो तू तो महसूस कर रही है मैं भी वही महसूस कर रहा कि बोल मेरे नहीं, नहीं। इस है इस वास्ते सारा अहले इस्लाम कहता है कुरान नाजड़ हुई है उच्चारण नहीं हो ਇਸੀ ਤਰ੍ਹਾਂ ਬਹੁਤ ਬਿਖਸ਼ੂ ਕਹਿੰਦੇ ਨੇ ਮਾਤਮਾ ਬੁੱਧ ਤੋਂ ਬੋਲ ਝਰੇ ਨੇ ਜਿਵੇਂ ਝਰਨੇ ਚ ਪਾਣੀ ਝਰਦਾ ਹੈ ਜਿਵੇਂ ਬੋਲ ਝਰੇ ਨੇ ਉਹਨਾਂ ਨੇ ਬੋਲੇ ਨਹੀਂ ਨੇ ਇਸੇ ਤਰ੍ਹਾਂ ਗੁਰਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਖਸਮ ਦੇ ਬੋਲ ਨੇ ਆਏ ਨੇ ਮੇਰੇ ਨਾਮ ਨੇ ਜੈਸਵੇਂ ਆਵੇ ਖਸਮ ਕੀ ਬਾਣੀ ਤੇ ਸਵਾ ਕਰੀ ਗਿਆਨ ਵੇ ਲਾ ਲੋ ਮਨ ਚੁੱਪ ਕਰ ਜਾਂਦਾ ਜਿਨ੍ਹਾਂ ਦਾ ਅਨਾਹਦ ਨਾਦ ਨੂੰ ਸੁਣਦੇ ਨੇ ਰਸ ਮੰਨਦੇ ਨੇ ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ ਜਿਹੜੇ ਸੋਨੇ ਹੋਏ ਬੋਲਾਣੋ ਜੋ ਬਾਹਰ ਪ੍ਰਗਟ ਕਰ ਸਕਦੇ ਨੇ ਕਹਿ ਸਕਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਇੱਕ ਕੋਲ ਸਮਰਥਾ ਨਹੀਂ ਆਉਂਦੀ ਉਹ ਅਵਤਾਰ ਕੋਟੀ ਵਿੱਚ ਗਿਣੇ ਜਾਂਦੇ ਨੇ ਤੋਂ ਫਿਰ ਪੈਗੰਬਰ ਸ਼੍ਰੇਣੀ ਦੇ ਜੋ ਹੈ ਆ ਜਾਂਦੇ ਹਨ ਗਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨੀ ਸਿੰਘ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ ਪਰਮਾਤਮਾ ਦੇ ਬੋਲ ਨੇ ਕਿ ਪਰਮਾਤਮਾ ਦਾ ਸਰੂਪ ਹੈ ਨਿਚੇ ਮਨਿਸੰਬੋਲ ਪਏ ਤੁਹਾਡੇ ਬੋਲ ਪਰਮਾਤਮਾ ਦਾ ਸਰੂਪ ਨਹੀਂ ਨੇ ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਬ ਕਹਿ ਦਿੱਤਾ ਅਬ ਮੈਂ ਆਪਣੀ ਕਹਾਣੀ ਬਖਾਣਾ ਕਾਪਿ ਸ਼ਾਇਦ ਜੈ ਵਿਦਮ ਉਹ ਹੈ انا ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ। ਜਿਵੇਂ ਅਵਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ ਕਿ ਇਤਿਹਾਸ ਮੈਂ ਗੁਰਗੰਨ ਸਾਹਿਬ ਵਿੱਚ ਨਹੀਂ ਲਿਖਣਾ। ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਤਿਹਾਸ ਨਹੀਂ ਹੈ। ਤੁਸੀਂ ਗੁਰਨਾਨਕ ਦਾ ਇਤਿਹਾਸ ਵੀ ਨਹੀਂ ਲੱਭ ਸਕਦੇ। ਜੋ ਮਾਣੀ ਦੇਵ ਜੀ ਮਹਾਰਾਜ ਕਦਾਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਬਾਪ ਕੌਣ ਸਨ ਸੰਤਾਨ ਕਿਤਨੀ ਸੀ ਪਤਨੀ ਦਾ ਨਾਮ ਕੀ ਸੀ ਗੁਰਗ੍ਰੰਥ ਸਾਹਿਬ ਵਿੱਚ ਨਹੀਂ ਹੈ ਇਤਿਹਾਸ ਗੁਰਵਰਜਨ ਦੇਵ ਜੀ ਦਾ ਵੀ ਨਹੀਂ ਹੈ ਕਲ ਤੁਸੀਂ ਪਰਮ ਨਾਨਕ ਗੁਰੂ ਗ੍ਰੰਥ ਸਾਹਿਬ ਦੇਖਦੇ ਗੁਰਵਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ ਕੋਈ ਨਹੀਂ ਉਹਨਾਂ ਦੇ ਮਾਤਾ ਪਿਤਾ ਕੌਣ ਸਨ ਸੰਤਾਨ ਕਿਤਨੀ ਸੀ ਕਰਦੇ ਕਿ ਇਹ ਹੈ ਆਯੂ ਕਿਤਨੀ ਸੀ घटना की गठिया ऐसा कुछ भी नहीं है गुरु ग्रंथ साहब की इस पर पंच ने सच्चे नैम की वडाई मत को भैरा गुना केवल मैम दी नैम दनुषिंग साणी इतिहास है और जो असि लिखे ये अपनी कथा है मैं अपनी कथा की कथा च किस तरह लिखते हैं ਨੇ ਆਪਣੀ ਕਥਾ ਨੂੰ ਖਸਮ ਦੀ ਕਥਾ ਦੇ ਚ ਸੁਣਾ ਲੈਂਦੇ ਹਨ ਭਾਵੇਂ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸੈਨਾ ਤੋਂ ਚੰਨ ਤਖੀ ਦਾ ਜਨਮ ਹੋਇਆ ਇਸ ਤੋਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਅੱਜ ਕਿਉਂ ਲਿਖ ਰਹੇ ਹੋ श्री कृष्ण की कथा सूरदास ने लिखी कवि ने लिखी बहुत सारे विद्वानों ने लिखी वेद व्यास ने लिखी पुराण तो की कथा बालनेक ने लिखी तुलसी ने लिखी अनेक और विद्वान ने लिखी महाराज थोड़ी भी कोई कथा लिख देगा यह चिंता तुम आप क्यों की थी अपनी कथा आप क्यों लिखे? ਤਹਾਹੁ ਦਾਲਗੁਰੂ ਵਰਗਿੰ ਸਿੰਘ ਜੀ ਮਹਾਵਾਜ ਕੀ ਕੰਗਲ ਮਨਿੰਨ ਸਿੰਘ ਸੂਰਦਾਸ ਮਰੋਤੰ ਕੈਸੋ ਉਹਦੇ ਭਾਵਨਾ ਦੇ ਵੇਗ ਵਿੱਚ ਆਏ ਨੇ ਅਵਤਾਰੀ ਪਰ શ્રી ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪ੍ਰਮਾਤਮਾ ਕਹਿ ਬੈਠੇ ਨੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਵਿੱਚ ਆਇਆ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਹੈ ਰਬ ਕਹਿ ਦਿੰਦਾ ਹੈ ਰੱਬ ਦਾ અવਤਾਰ ਨਹੀਂ ਰਬ ਦੇ ਤੇਜੀ ਅবৈਦੂਤ ਨਹੀਂ ਸਿੱਧ ਰੱਬ ਹੀ ਕਹਿ ਦਿੰਦਾ ਮੈਨੂੰ ਡਰ ਲੱਗਦਾ ਕੋਈ ਸਿੱਖ ਸ਼ਰਧਾ ਵਿੱਚ ਆ ਕੇ ਮੈਨੂੰ ਪ੍ਰਮਾਤਮਾ ਕਹਿ ਦੇ ਪੂਰੀ ਗੁਰਮਾਨੰਗ ਤੇ ਮੇਰੀ ਕੀਰਤੀ ਕਿਦਾਈ ਤੇ ਪਾਣੀ ਫਿਰ ਜਾਏਗਾ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚ ਰਹਿ ਤੇ ਸਭ ਮਰਗਕੁੰਡ ਮੇ ਭਰੇ ਤੈ ਤਰਿਕ ਸਿਕੋ ਮੋਕੋ ਦਾਸ ਤਵਨ ਕਾ ਜਾਨੋ ਯਾ ਮੇ ਵੇਦ ਨ ਰੰਚ ਪਛਾਨੋ ਮੈਂ ਹੋ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਮੈਂ ਇਸ ਪਰਮਾਤਮਾ ਦਾ ਨਿਮਾਨਾ ਸੇਵਕ ਉਹ ਦਾਸ ਸੰਦੇਸਾ ਜਗਤ ਨੂੰ ਦੇਣ ਵਾਸਤੇ ਆਇਆ ਜੋ ਮੇਜ ਪ੍ਰਭੂ ਨੂੰ ਸੋ ਕਹ ਸੋ ਕਹੋ ਜਗ ਮੈਂ ਜੋ ਕੁਝ ਪ੍ਰਭੂ ਨੇ ਕਹਿ ਕਹਿ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਬੜਾ ਸੋਹਣਾ ਬੋਲ ਇਹ ਮੁਹੰਮਦ ਸਾਦਨਲ ਜੋੜਿਆ ਗਿਆ ਪਗੰਬਰ ਪਗੰਬਰ ਦਾ ਮਤਲਬ ਕੀ ਹੁੰਦਾ ਘਰ-ਘਰ ਪੈਗਾਮ ਦੇਣਾ ਖੁਦਾ ਨੇ ਜੋ ਆਖਿਆ ਉਹ ਘਰ-ਘਰ ਸੁਣਾਣਾ ਹੈ ਪਗੰਬਰ ਇਹਦੇ ਵਿੱਚ ਕੋਈ ਬਹੁਤ ਵੱਡੀ ਮਾਨਤਾਣ ਵਾਲੀ ਗੱਲ ਨਹੀਂ ਹੈ ਜਿਵੇਂ ਇੱਕ ਪੋਸਟਮੈਨ ਘਰ-ਘਰ ਚਿੱਠੀ ਪਹੁੰਚਾਵੇ ਜਿਵੇਂ ਕੋਈ ਸੰਦੇਸ਼ ਵਾਹਕ ਘਰ-ਘਰ ਦੇ ਸੰਦੇਸ਼ ਆ ਦੇਵੇ ਪਗੰਬਰ ਜੋ ਨਿਜ ਪ੍ਰਭ ਮੈਂ ਸੋ ਕਹਾ ਸੋ ਕਹੋ ਜਗ ਮੈਂ ਮਹਾਰਾਜ ਕਹਿੰਦੇ ਮੈਂ ਤੇ ਇੱਕ ਨਿਮਾਣਾ ਅਦਨਾ ਜਿਹਾ ਸੇਵਕਾਂ ਪ੍ਰਭੂ ਦਾ ਸੰਦੇਸ਼ਾ ਘਰ ਘਰ ਪਹੁੰਚਾਣਾ ਜਿਹੜਾ ਮੈਂ ਪਰਮਾਤਮਾ ਕਰਕੇ ਆਖੇਗਾ ਮੈਂ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚਰੇ ਇਹ ਆਪਣੀ ਕਥਾ ਵਿੱਚ ਲਿਖਿਆ ਔਰ ਇਹ ਵੀ ਲਿਖਿਆ ਕਿ ਲਿਖਾਰੀਆਂ ਨੇ ਕਿਵੇਂ ਅਵਤਾਰਾਂ ਨੂੰ ਰੱਬ ਬਣਾ ਦਿੱਤਾ ਤੇ ਰੱਬ ਤੱਕ ਪਹੁੰਚਣ ਨਹੀਂ ਦਿੱਤਾ ਰਸਤੇ 'ਚ ਰੋਕ ਕੇ ਰੱਖ ਦਿੱਤਾ ਹੈ ਇਸ ਵਸਤੀ ਸਾਫ ਕਰਨ ਜੋ ਹਮ ਕੋ ਪਰਮੇਸ਼ਰ ਉਚਰੇ ਤੇ ਸਭ ਨਰਕ ਕੁੰਡ ਮੇ ਪਰੇ ਮੋਕੋ ਦਾਸ ਕਮਨ ਕਾ ਜਾਨੋ ਯਾਨੇ ਵੇਦ ਨ ਰੰਚ ਪਛਾਨੋ ਮੈਂ ਹੂੰ ਪਰਮ ਪਰਕ ਕੋ ਦਾਸਾ ਦੇਖਣ ਆਇਓ ਜਗਤ ਤਮਾਸਾ ਸਾਇਦ ਕਿ ਧਾਰਮਿਕ ਜ਼ਿੰਦਗੀ ਮਨੁੱਖ ਦੀ ਉਸ ਦਿਨ ਸ਼ੁਰੂ ਹੁੰਦੀ ਹੈ ਕਿਸ ਦਿਨ ਜਿਸ ਦਿਨ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੁੰਦੇ ਨੇ ਅਗਰ ਪੈਦਾ ਹੋਣ ਤੋ ਉਹ ਬੰਦਾ ਗੁਰਦੁਆਰੇ ਆਇਆ ਹੈ ਕਿ ਸਰੀਰਿਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚਾਇਆ ਗੁਰੂਕੁਲ ਨਹੀਂ ਆਇਆ ਆਰਥਿਕ ਸਵਾਲ ਲੈ ਕੇ ਆਇਆ ਤਾਂ ਬਾਜ਼ਾਰ ਦੇ ਚਾਇਆ ਗੁਰੂਕੁਲ ਨਹੀਂ ਆਇਆ ਪਰਿਵਾਰਿਕ ਸਮਾਂਝ ਲੈ ਕੇ ਆਇਆ ਕਿਸੇ ਸਮਾਜਿਕ ਇਕੱਠ ਦੇ ਚਾਇਆ ਇਹ ਧਾਰਮਿਕ ਇਕੱਠ ਦੇ ਚ ਨਹੀਂ ਆਇਆ ਧਾਰਮਿਕ ਇਕੱਠ ਦੇ ਸੇ ਉਹ ਹੀ ਆਇਆ ਗੁਰੂਕੁਲ ਤੇ ਉਹ ਹੀ ਆਇਆ जिस अंदर धार्मिक सवाल पैदा हो गया है, ए गुरु मन क्यों नहीं जुड़ता जी मन जो स्वरूप है तो इतना कलेश क्यों है इतना दुख क्यों है जी मन आनंद स्वरूप है प्रकाश स्वरूप है तो इतना अंधेरा क्यों है इतना अंधकार क्यों है अगर मन अगम है तो इतना तुच्छ क्यों बने आया है? ਐਸੇ ਸਵਾਲ ਜਿਸ ਦਿਨ ਪੈਦਾ ਹੋਣ ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ਼ ਕਰਾਂ ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਕਦੀ ਕਦਾਈ ਕੋਈ ਸੋਨ ਦਾ ਪੁਰਸ਼ ਮਿਲਦਾ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜ ਕਹਉਂਦੇ ਨੇ ਸਵਾਲ ਆਰਥਿਕ ਕਹਉਂਦੇ ਨੇ ਸਵਾਲ ਸਰੀਰਕ ਕਹਉਂਦੇ ਨੇ ਤੇ ਸਰੀਰਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਆਉਂਦੇ ਨੇ ਸਰੇਦਿਕ ਦਲ ਤੇ ਮੈਂ ਵੀ ਰੋਗਿਆ ਮੇਰੇ ਵੀ ਸਵਾਲ ਨੇ ਪਰ ਮੈਂ ਕਿਨੋਂ ਦੇ ਕੋ ਲੈ ਜਾਵਾਂ ਹਰੇਕ ਦੇ ਆਪਣੇ ਆਪਣੇ ਸਵਾਲ ਆਉਂਦੇ ਨੇ ਧਾਰਮਿਕ ਦੁਨੀਆਂ ਉਸ ਦਿਨ ਆਰੰਭ ਹੁੰਦੀ ਹੈ ਪਾਠ ਕਰਦੇ ਮਨ ਜੁੜਦਾ ਕਿਉਂ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਮਨ ਜੁੜਦਾ ਕਿਉਂ ਨਹੀਂ ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਉਂ ਹੈ ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਉਂ ਹੈ ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਹਨਾਂ ਧਾਰਮਿਕ ਸਵਾਲਾਂ ਨੂੰ ਧੰਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਦੇ ਵਿੱਚ ਦਰਜ ਕੀਤਾ ਹੈ। ਕੌਣ ਸੁਰਾ ਸੋਰ ਵੀਰ ਕਾਹਣੈ ਸੰਬਰ ਕਵਨ ਕਹਾ ਜੋਗ ਕੋਸਰ ਯੋਗ ਸਾਧਨਾ ਦਾ ਫਲ ਕੀ ਹੈ? ਸਤ ਸੰਗ ਕਰ ਰਹਿਓ ਦਾ ਕੀ ਫਲ ਹੈ? ਕਥਾ ਤੇ ਇਤਿਹਾਸ ਸੁਣ ਰਹਿਓ ਦਾ ਕੀ ਫਲ ਹੈ? पूजा पाठ दान पुण्य सब कर रेवेदा की फल है अगर कोई प्रश्न करे तिसदा जवाब थारे कोल ना होवे तो एक गल स्पष्ट है ध्यान देना अभी सवाल ही अंदरो नहीं पैदा होया नहीं पैदा होया ओ सूरा सुंदर कवन कहां जीव को सार कोदा ता ज्ञान ही कवन कहो विचार अभीचार ਇਸ ਨੂੰ بڑے ਖੁਲਾਸਾਪੂਰਵਕ ਲਿਖਿਆ ਪੰਡਿਤ ਗਣੇਸ਼ਾ ਸਿੰਘ ਨੇ। ਉਹ ਬੜੇ ਅਰਦਾਸ ਮਈ ਡੰਗ ਨਾਲ, "ਹੇ ਗੁਰਦੇਵ, ਇਹਨਾਂ ਸਵਾਲਾਂ ਦੇ ਜਵਾਬ ਮੇਰੇ ਮਨ ਵਿੱਚ ਆਏ ਨੇ। ਦਸ਼ਮ ਗ੍ਰੰਥ ਦਾ ਟਿਕਾ ਕਰਦੇ ਹੋਇਆ, ਉਹਨਾਂ ਨੇ ਕਲਮ ਬੰਦ ਕੀਤੇ ਨਹੀਂ। ਪਹਿਲਾ ਟਿਕਾ ਉਹਨਾਂ ਦਾ ਹੀ ਸੀ। ਅਜ ਤੋ ਪੱਚੀ 30 ਸਾਲ ਪਹਿਲੇ ਨੇ ਪੜਿਆ ਸੀ। ਹੁਣ ਤੇ ਹੋਰ ਵੀ ਬੇਜਤ ਟਿਕੇ ਆ ਗਏ।" ਤੇ ਬੇਸਤੂ ਟੀਕਿਆਂ ਦੇ ਗੈਲੇ ਕਹਿੰਦੇ ਪੈਨੇ ਇਹ ਸਵਾਲ ਲੈਣਾ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸਨ ਰੁੜ ਗਏ ਨੇ ਸਰਸਾਦੀ ਬੇਟ ਹੋ ਗਏ ਨੇ ਪੰਡਤ ਗਣੇਸ਼ਾ ਸਿੰਘ ਕਹਿੰਦੇ ਨਹੀਂ ਰੁੜੇ ਨਹੀਂ ਰੁੜੇ ਹੋਣਗੇ ਸਾਡੀ ਅਗਿਆਨਤਾ ਦੇ ਵਹਿਣ ਵਿੱਚ ਰੁੜੇ ਨੇ ਸਰਸਾਦੀ ਨਦੀ ਜਿਨੇ ਰੁੜੇ ਇਹ ਸਵਾਲਾਂ ਦੀ ਬਾਣੀ ਹੈ ਕੋਸੂ ਗੁਰਾ ਸੁੰਦਰ ਕਵਨ ਕਿਸ ਬੋਲੇ ਕਿਛਣਾ ਪੈਣਾ ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਸੋ ਜੋ ਚੜੇ ਤੁਰੰ ਉਹ ਖਾਲਸਾ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨਾਲ ਲੜੇ ਮਨ ਨਾਲ ਝਗੜੇ ਮਮ ਮਨ ਸੇਉ ਕਾਜ ਹੈ ਮਨ ਸਾਦੇ ਸਦ ਹੋਏ ਮਨ ਹੀ ਮਨ ਸੇ ਕਹੇ ਕਬੀਰ ਮਨ ਸਾ ਮਿਲਿਆ ਨਾ ਕੋਇ ਕਬੀਰ ਕੰਨ ਮੇਰਾ ਤੇ ਮਨ ਨਾਲ ਝਗੜਾ ਹੈ ਸਵੇਰੇ ਉੱਠਦਿਆਂ ਸਾਰ ਹੀ ਕਰਦਾ ਹਰ ਵਕਤ ਦੁਚਿੱਤ ਹੈ ਦੋ ਚਿੱਤ ਦੁਬਦਾ ਦੋ ਪਾਸੇ ਜਾਉਂਦਾ ਹੈ ਇਤ ਨਹੀਂ ਆਉਂਦਾ ਇਕਾਗਰ ਨਹੀਂ ਆਉਂਦਾ ਦੁਬਦਾ ਹੈ ਕਰਨਾ ਹੈ ਨਹੀਂ ਕਰਨਾ ਜਪਣਾ ਹੈ ਨਹੀਂ ਜਪਣਾ ਮੰਨਣਾ ਹੈ ਨਹੀਂ ਮੰਨਣਾ ਇਹ ਨੂੰ ਕਹਿੰਦੇ ਨੇ ਦੁਚਿੱਤ ਮਨ ਦੁਬਦਾ ਜਿਹਨੂੰ ਡਬਲ ਮਾਈਂਡ ਕਹਿ ਦਿੰਦੇ ਨੇ ਦੁਚਿੱਤ ਮਨ ਹਰ ਵਕਤ ਦੁਚਿੱਤ